ਤੇ ਬਾਈ ਤੁਸੀਂ ਸਾਡੀ ਸੀਰੀਜ਼ ਨੂੰ ਬਹੁਤ ਸਾਰਾ ਪਿਆਰ ਦਿੱਤਾ, ਉਮੀਦ ਕਰਦੇ ਹਾਂ ਜਿਹੜਾ ਲਾਸਟ ਐਪੀਸੋਡ ਇਹਨੂੰ ਵੀ ਜ- ਵਧੀਆ ਦਿਓਗੇ ਹਨਾ।
ਤੇ ਤੇ ਹਾਂ,
ਅੱਗੇ ਜਾ ਕੇ ਹੋਰ ਵੀ ਵਧੀਆ ਤੋਂ ਵਧੀਆ ਤੁਹਾਡੀ ਸੀਰੀਜ਼ ਲੈ ਕੇ ਆਉਂਦੇ ਰਹਾਂਗੇ। ਤੇ ਸਾਰਿਆਂ ਨਾਲ ਗੱਲਬਾਤ ਕਰਾ ਦੇ ਬਾਈ, ਮੈਨੂੰ ਜ਼ਿਆਦਾ ਬੋਲਣ ਥੋੜਾ ਘੱਟ ਹੀ ਆਉਂਦਾ।
ਤੇ ਦੇ ਹਾਂ, ਸਾਰਿਆਂ ਨਾਲ ਗੱਲਬਾਤ ਕਰਾਉਂਗਾ। ਤੇ ਸਾਡੇ ਬਹਾਲ ਜੀ, ਸਾਡੇ ਮਾਮਾ ਜੀ। ਹਾਂਜੀ ਮਾਮਾ ਜੀ, ਕਿਵੇਂ ਹੋ?
ਬਹੁਤ ਵਧੀਆ ਜੀ।
ਤੇ ਮਾਮਾ ਜੀ ਦਾ ਕਿਰਦਾਰ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਿਆ ਸੀਗਾ ਹਨਾ। ਤੇ ਮਾਮਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ?
ਬਸ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਜਿਵੇਂ ਆਹ ਸੀਰੀਜ਼ ਮੈਨੂੰ ਪਸੰਦ ਕੀਤਾ ਗਿਆ, ਲੋਕਾਂ ਨੇ ਮੇਰਾ ਕਿਰਦਾਰ ਪਸੰਦ ਕੀਤਾ, ਇਸੇ ਤਰ੍ਹਾਂ ਪਸੰਦ ਕਰਦੇ ਰਹਿਣ ਤੇ ਸਾਡੀ ਸੀਰੀਜ਼ ਜੋ ਵੀ ਹੋਰ ਆਉਣ ਜਾਂ ਅਸੀਂ ਕਰਾਂਗੇ ਹੋਰ, ਸਾਰਿਆਂ ਨੂੰ ਵੱਧ ਤੋਂ ਵੱਧ ਪਸੰਦ ਕਰਨ, ਸਾਨੂੰ ਹੌਸਲਾ ਦੇਣ।
ਹਾਂ ਹਾਂ ਹਾਂ, ਤੇ ਮਾਮਾ ਜੀ ਨੂੰ ਤੁਸੀਂ ਮਤਲਬ ਕਮੈਂਟਾਂ ਦੇ ਵਿੱਚ
ਤੇ ਗੂਗਲ ਪੇ ਨੰਬਰ ਪਾ ਦਾਂਗੇ, ਇਹਨਾਂ ਨੂੰ ਪਾਓ ਜੀ ਹੈ ਸਾਰੇ ਜਣੇ।
ਹਾਂ ਹੈਲਪ ਕਰੋ।
ਚਲੋ ਗਾਹਾਂ ਅੱਗੇ ਹੋਰ।
ਹਾਂਜੀ, ਤੇ ਇਸ ਤੋਂ ਬਾਅਦ ਸਾਡੀ ਆਹ ਮਿਲਾਉਂਦੇ ਹਾਂ ਜੀ। ਹਾਂਜੀ, ਇਹ ਸਾਡੇ ਮਾਤਾ ਜੀ, ਸਾਡੀ ਮੰਮੀ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਤੁਹਾਡਾ ਸਾਰਿਆਂ ਦਾ?
ਹਾਂਜੀ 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 ਵਧੀਆ ਜੀ। ਤੇ ਹਾਂਜੀ, ਤੁਹਾਨੂੰ ਇਹ ਸੀਰੀਜ਼ ਕੀ ਕੁਝ ਸਿੱਖਣ ਨੂੰ ਮਿਲਿਆ ਤੇ ਹਨਾ ਕਿੰਨਾ ਕੁ ਪਿਆਰ ਤੁਸੀਂ ਲੋਕਾਂ ਦਾ ਮਿਲਿਆ, ਤੇ ਤੁਸੀਂ ਉਹਦੇ ਬਾਰੇ ਥੋੜਾ?
ਬਹੁਤ ਵਧੀਆ ਪਿਆਰ ਮਿਲਿਆ ਮੈਨੂੰ ਆਡੀਅੰਸ ਦਾ, ਬਹੁਤ ਵਧੀਆ ਪਿਆਰ ਮਿਲਿਆ।
ਸੱਚੀ?
ਪਿਛਲੀ ਵੀਡੀਓ ਦੇ ਵਿੱਚ ਮੈਨੂੰ ਇੰਨੇ ਸੋਹਣੇ ਸੋਹਣੇ ਕਮੈਂਟ ਆਏ, ਮੈਂ ਕਮੈਂਟ ਪੜ੍ਹੇ, ਮੇਰੀ ਰੂਹ ਖੁਸ਼ ਹੋ ਗਈ ਵੀ ਲੋਕ ਮੈਨੂੰ ਪਸੰਦ ਕਰਦੇ ਆ।
ਅੱਛਾ, ਜੇ ਪਿੱਛੇ ਸਾਡੀ ਉਦੋਂ ਜਦੋਂ ਤੁਹਾਨੂੰ ਇਹ ਵੀ ਦੱਸਦੀ ਸੀਰੀਜ਼ ਵਿੱਚ, ਸੌਰੀ, ਤੇ ਪਿੱਛੇ ਜਦੋਂ ਸਾਡੀ ਮਾਂ ਗੈਪ ਹੋ ਗਈ ਸੀ, ਮਤਲਬ ਚਲੀ ਗਈ ਸੀ ਹਨਾ, ਕਿਤੇ ਦੂਰ ਚਲੀ ਗਈ ਸੀ, ਤਾਂ ਉਦੋਂ ਉਹ ਦੱਸਦੀ ਵੀ ਸੱਚਾਈ ਕੀ ਸੀ। ਥੋੜੀ ਸਾਡੀ ਮਾਂ ਬਿਮਾਰ ਹੋ ਗਈ ਸੀ ਉਦੋਂ ਪਿੱਛੇ ਜੇ, ਤਾਂ ਕਾਫੀ ਜ਼ਿਆਦਾ ਹਨਾ
ਹਾਂ, ਉਦੋਂ ਮੈਂ ਬਿਮਾਰ ਹੋ ਗਈ ਸੀ, ਫਿਰ ਮੈਂ ਇੱਕ ਮਹੀਨਾ ਮੈਂ ਕੰਮ ਤੇ ਨਹੀਂ ਆਈ।
ਹਨਾ ਤਾਂ ਕਰਕੇ ਥੋੜਾ ਜਿਹਾ ਉਦੋਂ ਬ੍ਰੇਕ ਹੋ ਗਿਆ ਸੀਗਾ। ਫਿਰ ਉਸ ਤੋਂ ਬਾਅਦ ਤੁਹਾਡੀ ਮਤਲਬ ਕਮੈਂਟਾਂ ਦੇ ਨਾਲ ਹੀ ਫਿਰ ਤੁਸੀਂ ਦੁਬਾਰਾ ਅਸੀਂ ਹਾਜ਼ਰ ਕੀਤਾ।
ਹਾਂ,
ਸੋ ਲਓ ਜੀ, ਹੁਣ ਅਸੀਂ ਉਹਨਾਂ ਰੂਹ ਨਾਲ ਮਿਲਾਉਂਦੇ ਹਾਂ ਸਾਡੇ ਬਹੁਤ ਹੀ ਪਹੁੰਚੇ ਹੋਏ ਕਲਾਕਾਰ, ਸਾਡੇ ਵੱਡੇ ਆਰਟਿਸਟ ਕਹਿ ਸਕਦੇ ਹਾਂ, ਜਿਹਨਾਂ ਸੀਨੀਅਰ ਨੇ ਸਾਡੇ। ਆ ਲਓ ਜੀ, ਸਤਿ ਸ਼੍ਰੀ ਅਕਾਲ ਜੀ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ ਸਾਰੇ?
ਹਾਂਜੀ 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 ਹਾਂਜੀ।
ਵਧੀਆ, ਠੀਕ ਠਾਕ ਹੋ?
ਤੇ ਤੁਸੀਂ ਇਹ ਮ, ਬੀਬੀ ਨੂੰ ਮਤਲਬ ਤੁਸੀਂ ਵੱਡੀਆਂ ਫਿਲਮਾਂ ਦੇ ਵਿੱਚ ਵੀ ਦੇਖਿਆ ਹੋਣਾ, ਤੇ ਆਪਣੇ ਤੇ ਅੱਜ ਤੁਸੀਂ ਸਾਡੀ ਫਿਲਮ,
ਵੱਡੀਆਂ ਫਿਲਮਾਂ 'ਚ ਦੇਖਿਆ, ਲੇਖ ਦੇ ਵਿੱਚ ਦੇਖਿਆ ਹੈਗਾ, ਜਿੱਥੇ ਇਹ ਕਹਿੰਦੀ ਹੁੰਦੀ ਹੈ, ਕਿਵੇਂ ਕਹਿੰਦੇ ਹੁੰਦੇ ਹੋ?
ਹਾਂ
ਬੋਲ ਬੋਲ ਕੇ ਦੱਸੋ,
ਹਾਂ, ਥੋੜਾ ਜਿਹਾ ਉਹ ਦੱਸ ਦਿਓ ਜੀ ਉਹਦੇ ਬਾਰੇ। ਅਹ, ਮਤਲਬ
ਹਮ, ਉਹ ਤਾਂ ਲੋਕਾਂ ਨੇ ਸੁਣਿਆ ਹੀ ਹੋਇਆ ਹੈ।
ਇਹਨਾਂ ਤੋਂ ਕੱਟੀ ਨਾ, ਮੈਂ ਵੀ ਆਉਣਾ ਵਿੱਚ ਜੀ।
ਹਾਂ, ਬੋਲੋ।
ਬੋਲੋ, ਬੋਲ ਕੇ ਦੱਸੋ ਤੁਸੀਂ।
ਜਦ ਗਗਨ ਮਾੜਾ ਜਿਹਾ ਜਦੋਂ ਬੋਲ ਕੱਟ ਕੇ ਨਾ ਉਦੋਂ ਉੱਠ ਜੀ ਮਾੜੇ, ਮੈਨੂੰ ਜਗ੍ਹਾ ਦੇ ਦੀ
ਨਹੀਂ, ਮੈਂ- ਤੂੰ ਵਿਆਹੀ ਹੈ ਕਿ ਮੰਗੀ ਹੈ?
ਕੁਆਰੀ ਹੈ ਜੀ।
ਕੁਵਾਰੀ ਹੈ। ਤੂੰ ਵਿਆਹੀ ਹੈ ਕਿ ਕੁਵਾਰੀ ਹੈ?
ਕੁਮਾਰੀ ਹੈ ਜੀ।
ਨਹੀਂ।
ਕੁਆਰੀਆਂ ਨੇ, ਵਿਆਹੀਆਂ ਜੀ।
ਅੱਛਾ, ਤੇਰੇ ਘਰ ਵਾਲਾ ਤੈਨੂੰ ਕੁਛ ਨਹੀਂ ਕਹਿੰਦਾ?
ਨਾ ਮੈਂ।
ਘਰ ਵਾਲੇ ਨੂੰ ਕੌਣ ਦੱਸ ਕੇ ਆਇਆ?
ਚੱਲ ਭਾਈ ਚੰਗਾ, ਦਿਨੇ ਦਿਨੇ ਟੱਪ ਜਾਏਗੀ ਮਿਲ ਕੇ।
ਸੋ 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 ਜਿਹੜਾ ਇਹ ਡਾਇਲੌਗ ਸੀ ਬੇਬੇ ਜੀ ਦਾ ਬਹੁਤ ਮਸ਼ਹੂਰ ਹੋਇਆ ਸੀ, ਮਤਲਬ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਕਾਫੀ ਜ਼ਿਆਦਾ ਕੱਟ ਕੱਟ ਕੇ ਲੋਕ ਮਤਲਬ ਵਾਇਰਲ ਹੋਇਆ ਸੀਗਾ।
ਬਾਬੂ ਕੱਟੀ ਨਾ ਜੇ।
ਤੇ ਹੁਣ ਸਾਡੇ ਗਗਨ ਜੀ ਨਾਲ ਵੀ ਮਿਲਾ ਮਿਲਾ ਹਾਂਜੀ ਹਾਂਜੀ ਹਾਂਜੀ, ਤੇ ਸਾਡੇ ਗਗਨ ਜੀ ਨਾਲ ਹੀ ਮਿਲਾ ਦਈਏ ਸਾਡੇ।
ਹਾਂ, ਕੱਲੇ ਇਹ ਕਲਿੱਪ ਬਹੁਤ ਵਾਇਰਲ ਹੋਏ ਸੀ ਇਹਨਾਂ ਦੇ। ਹਾਂ,
ਹਾਂਜੀ ਗਗਨ ਜੀ, ਕਿਵੇਂ
ਸਤਿ ਸ਼੍ਰੀ ਅਕਾਲ ਜੀ
ਇਹ ਉਹ
ਕਿਵੇਂ ਹੋ?
ਸਾਰਿਆਂ ਨੂੰ।
ਬੇਬੇ ਆ।
ਵਧੀਆ।
ਇਹ ਸਾਡੀ ਸੀਰੀਜ਼ ਵਿੱਚ ਨਵੇਂ ਹੋਏ ਆਏ ਸੀਗੇ ਹਨਾ।
ਹੂੰ।
ਤੇ ਹਾਂਜੀ ਗਗਨ ਜੀ, ਕਿਵੇਂ ਅਹ, ਵਧੀਆ ਰਿਹਾ ਮੈਂ ਤੁਹਾਡਾ?
ਬਹੁਤ ਵਧੀਆ ਰਿਹਾ, ਜਿੰਨਾ ਟਾਈਮ ਵੀ ਰਿਹਾ ਬਹੁਤ ਵਧੀਆ ਰਿਹਾ। ਸਾਡੇ 'ਚ ਤਾਂ ਬਹੁਤ ਪਿਆਰ ਸੀਗਾ ਸਾਰੇ ਪਰਿਵਾਰ 'ਚ।
ਅੱਛਾ ਜੀ, ਅੱਛਾ, ਓਕੇ ਓਕੇ ਓਕੇ।
ਹਾਂਜੀ।
ਮਤਲਬ ਹਾਂਜੀ ਬਾਲ ਜੀ,
ਮੈਂ ਉਧਰ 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 ਮੈਂ ਤਾਂ
ਇੱਧਰ ਬੈਠਣਾ।
ਅੱਛਾ ਹਾਂ ਬੈਠਣਾ, ਅੱਛਾ ਹਾਂਜੀ ਹਾਂਜੀ ਬਾਲ ਜੀ ਕਰੋ ਗੱਲਬਾਤ।
ਮਾਡਲਿੰਗ ਕਰ ਲੈਣਾ। ਹਾਂ ਹਾਂ, ਨਾਲੇ ਨਾ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਵੀ ਇਹ ਮੈਡਮ ਉਸ ਟਾਈਮ ਦੇ ਨੇ ਜਦੋਂ ਮੈਂ ਪੰਜਵੀਂ ਜਾਂ ਛੇਵੀਂ ਕਲਾਸ 'ਚ ਪੜ੍ਹਦਾ ਸੀ ਨਾ ਜੀ।
ਹਾਂਜੀ। ਅੱਛਾ,
ਅਸੀਂ ਲੁਕ ਲੁਕ ਕੇ ਦੇਖਦੇ ਹੁੰਦੇ ਇਹਨਾਂ ਦੇ ਨਾਟਕ ਦੀ ਰਿਹਰਸਲ ਔਲਖ ਸਾਹਿਬ ਕੋਲੇ ਕਰਦੇ ਹੁੰਦੇ ਜਦੋਂ। ਤੇ ਹੁਣ ਤਾਂ ਮੇਰੇ ਚ ਟਾਈਪ ਹੈ, ਹੁਣ ਤੁਸੀਂ ਦੇਖ ਲਓ ਵੀ ਇਹ ਕਿੰਨੇ ਕੁ ਪੁਰਾਣੇ ਨੇ।
ਹਾਂਜੀ,
ਨਾ ਨਾ, ਬਹੁਤ ਸੋਹਣਾ ਕੰਮ ਆ ਜੀ।
ਠੀਕ ਹੈ ਨਾ ਜੀ ਗੱਲ?
ਤੇ
ਦਿਲ ਹੋਣਾ ਚਾਹੀਦਾ ਜਵਾਨ ਉਮਰਾਂ ਚ ਕੀ ਰੱਖਿਆ।
ਆ
ਹਾਂ, ਉਹ ਤਾਂ ਹੈਗਾ ਹੀ ਆ।
ਹਾਂਜੀ, ਸਾਡੇ ਉਹ ਆਰਟਿਸਟ ਸਾਡੇ ਵਿਸ਼ਾਲੀ ਜੀ। ਹਾਂਜੀ ਵਿਸ਼ਾਲੀ ਜੀ, ਤੇ ਤੁਸੀਂ ਵਿਸ਼ਾਲੀ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਇਹ ਸੀਰੀਜ਼ ਵਿੱਚ, ਬਹੁਤ ਸੋਹਣੇ ਕਮੈਂਟ ਕਰਦੇ ਸੀ ਵਿਸ਼ਾਲੀ ਨਾਲ ਤੇ ਬਹੁਤ ਸੋਹਣੀ ਐਕਟਿੰਗ ਕਰਦੇ, ਸਿਰਾ ਕਰਦੇ, ਕੋਈ ਬੰਬ ਕਰਦੇ, ਕਿਵੇਂ ਕਰਦਾ ਸੀ।
ਬਈ ਸਾਡੀ
ਤੇ ਹਾਂਜੀ ਵਿਸ਼ਾਲੀ ਜੀ, ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹੂੰਗੀ ਵੀ ਤੁਸੀਂ ਆਹ ਸਾਡੀ ਸੀਰੀਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਸਪੈਸ਼ਲੀ ਮੇਰੇ ਕਰੈਕਟਰ ਨੂੰ। ਇਹ ਵੀ ਕਰੈਕਟਰ ਮੈਨੂੰ ਲਵਪ੍ਰੀਤ ਦੀ ਨੇ ਦਿੱਤਾ ਸੀ ਨਾ, ਤੇ ਇਹ ਅੱਜ ਆਪਣਾ ਐਂਡ ਕਰਤਾ ਤੇ ਉਮੀਦ ਆ ਵੀ ਜਿਹੜੀਆਂ ਅੱਗੇ ਦੀ ਸੀਰੀਜ਼ ਆਉਣਗੇ, ਤੁਸੀਂ ਸਾਰਿਆਂ ਨੂੰ ਪਿਆਰ ਦੋਗੇ। ਬਾਕੀ thank you very much.
ਓ ਜੀ, ਕੋਈ ਓਕੇ। ਲਓ ਜੀ, ਹੁਣ ਸਾਡੇ ਮਾਤਾ ਜੀ ਨਾਲ ਮਾਤਾ ਜੀ, ਮਾਤਾ ਜੀ ਸਾਡੇ ਤੇ ਤੁਸੀਂ ਕਈ ਵਾਰ ਸੀਨਾਂ ਦੇ ਵਿੱਚ ਦੇਖੇ ਜਿਨ੍ਹਾਂ ਨੂੰ ਤੁਸੀਂ ਹਨਾ ਸੀਰੀਅਸ ਸੀਨ ਚੱਲਦਾ ਹੁੰਦਾ ਸੀ ਤੇ ਤੁਹਾਡੇ ਮਤਲਬ ਕਮੈਂਟ ਆਉਂਦੇ ਹੁੰਦੇ, ਤੁਸੀਂ ਹੱਸ ਰਹੀ ਹੈ, ਕਹਿੰਦੇ ਤੁਹਾਡੀ ਮਾਂ ਹੱਸ ਰਹੀ ਹੈ, ਬਾਬੇ ਦੀ ਮਾਂ ਹੱਸਦੀ ਆ। ਸੋ ਇਹ ਨੈਚੁਰਲ ਜ਼ਿੰਦਗੀ 'ਚ ਵੈਸੇ ਵੀ ਹੱਸਦੇ ਰਹਿੰਦੇ ਨੇ ਹਨਾ, ਵੈਸੇ ਵੀ ਹੱਸਦੇ ਰਹਿੰਦੇ ਨੇ। ਤੇ ਹਾਂ ਮਾਤਾ, ਕੀ ਹੱਸਦਾ ਰਾਜ ਕੀ ਹੈ ਵੈਸੇ ਤੁਹਾਡਾ?
Truck driver.
Truck ਮਤਲਬ ਕੀ ਇਹ ਵੀਡੀਓ ਪੈਣੀ ਆ। ਹਾਂਜੀ, ਕੀ ਮਿਲਿਆ ਮਤਲਬ ਇਦਾਂ ਤੁਹਾਨੂੰ ਸੀਰੀਜ਼ ਵਿੱਚ ਕੀ ਕੁਝ ਸਿੱਖਣ ਨੂੰ ਮਿਲਿਆ ਹਨਾ, ਕਿੰਨੇ ਮਤਲਬ ਲੋਕਾਂ ਨਾਲ ਪਿਆਰ ਮਿਲਿਆ ਤੁਹਾਨੂੰ, ਬਹੁਤ ਸੋਹਣੇ ਕਮੈਂਟਾਂ ਦੇ ਜੀ ਮਾਤਾ ਜੀ, ਤੇ ਮਤਲਬ ਬਾਬੇ ਦੀ ਮਾਂ ਦੀ ਐਕਟਿੰਗ ਬਹੁਤ ਸੋਹਣਾ ਹਨਾ, ਇੰਨੀ ਸੋਹਣੀ, ਮਤਲਬ ਤੁਹਾਡੇ ਲੋਕ ਤੁਹਾਨੂੰ ਬਹੁਤ ਜ਼ਿਆਦਾ ਮਿਸ ਕਰ ਰਹੇ ਨੇ, ਤੇ ਕੀ ਕਹਿਣਾ ਚਾ-
ਲੋਕਾਂ ਦਾ ਪਿਆਰ ਤਾਂ ਬਹੁਤ ਮਿਲਿਆ, ਪਰ ਬਾਬੇ ਨੂੰ ਬਹੁਤ ਸਮਝਾਇਆ, ਉਹ ਨਹੀਂ ਮੰਨਿਆ ਹੈਗਾ।
ਹਾਂ, ਪਰ ਅੱਜ ਮਤਲਬ ਜਿਹੜਾ ਇਹ ਸੀਰੀਜ਼ ਐਂਡ ਹੋਇਆ, ਬਾਬਾ ਅੱਜ ਘਰੇ ਇੱਥੇ ਮਾਫੀ ਮੰਗਣੀ ਆਇਆ। ਸੋ ਠੀਕ ਹੈ ਜੀ, ਧੰਨਵਾਦ ਜੀ। ਤੇ ਹੁਣ ਸਾਡੇ ਡਾਇਰੈਕਟਰ ਨਹੀਂ ਮਤਲਬ ਸਾਡੇ ਸਾਰਾ ਕੁਝ ਨੇ, ਤੇ ਮਲਾਈ ਸਾਡੇ ਲਵਪ੍ਰੀਤ ਜੀ ਨਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਲਵਪ੍ਰੀਤ ਘੁਮਾਣ, ਇਸ ਸੀਰੀਜ਼ ਦੀ ਹੀਰੋਇਨ, ਇਸ ਸੀਰੀਜ਼ ਦੀ ਰਾਈਟਰ, ਇਸ ਸੀਰੀਜ਼ ਦੀ ਡਾਇਰੈਕਟਰ, ਇਸ ਸੀਰੀਜ਼ ਦੀ ਪ੍ਰੋਡਿਊਸਰ।
ਅੱਛਾ,
ਮੇਕਅਪ ਆਰਟਿਸਟ ਵੀ ਅਸੀਂ ਆਪਦੇ ਆਪ ਹੀ ਆ।
ਤੇ ਇੱਕ ਵਾਰੀ ਇਹ ਦੱਸੋ,
ਉਹ ਅਸੀਂ ਵੈਸੇ ਕਰਦੇ ਨਹੀਂ ਹੁੰਦੇ, ਪਰ ਅੱਜ ਮੇਰਾ ਨਕਲੀ ਵਿਆਹ ਹੋ ਰਿਹਾ ਮੇਰੇ ਰੀ- ਸੱਚੇ ਘਰ ਵਾਲੇ ਨਾਲ, ਮੇਰੇ ਅਸਲੀ ਘਰ ਵਾਲੇ ਨਾਲ ਮੇਰਾ ਨਕਲੀ ਵਿਆਹ ਹੋ ਰਿਹਾ, ਦੇਖ ਲਓ, ਮੇਰੇ ਸੱਚੇ ਘਰ ਵਾਲੇ ਨਾਲ, ਕਿਉਂਕਿ ਝੂਠੇ ਘਰ ਵਾਲੇ ਤਾਂ ਰੋਜ਼ ਕੋਈ ਬਣ ਜਾਂਦਾ, ਕਦੇ ਕੋਈ ਬਣ ਜਾਂਦਾ।
ਤੇ ਮੈਂ ਇੱਕ
ਹਾਂ, ਉਹਦੇ ਛੱਤੀ ਸੌ ਬਣਦੇ ਆ।
ਤੇ ਅ, ਲਵਪ੍ਰੀਤ ਜੀ, ਇੱਕ ਵਾਰੀ ਤੁਹਾਡੇ ਨਾਲ ਹੋਰ ਗੱਲ ਕਰਨੀ ਚਾਹਾਂਗੇ ਬਾਈ। ਅ, ਸਾਨੂੰ ਇਹ ਦੱਸੋ, ਜਦੋਂ ਇਹ ਸੀਰੀਜ਼ ਜਨਮ ਹੋਇਆ ਸੀਗਾ, ਅ, ਇੱਕ ਮਿੰਟ ਥੋੜਾ ਬਾਈ ਸਾਇਲੈਂਟ ਹੈ ਨਾ, ਜਦੋਂ ਇਹ ਸੀਰੀਜ਼ ਜਨਮ ਹੋਇਆ ਸੀਗਾ, ਇਹ ਮਤਲਬ ਆਪਾਂ ਬੈ- ਬੈਠੇ ਸੀਗੇ, ਅ, ਲਵਪ੍ਰੀਤ ਨੇ ਵੈਸੇ ਕਿਹਾ ਸੀ ਵੀ ਕਹਿੰਦੇ ਮਤਲਬ ਜਿਹੜੇ ਬ੍ਰਦਰ ਨੇ ਜਿਹੜੇ ਬਾਈ ਅਰਸ਼, ਤੇ ਉਹਨਾਂ ਨੇ ਕਿਹਾ ਸੀ ਵੀ ਇਹਨੇ ਇਹਦੇ ਉੱਤੇ ਸੀਰੀਜ਼ ਬਣਾ ਸਕਦੇ ਹੋ, ਤਾਂ ਲਵਪ੍ਰੀਤ ਨੇ ਪੂਰਾ ਚੈਲੰਜ ਕਰਿਆ ਸੀ, ਕਹਿੰਦੇ ਹਾਂ ਮੈਂ ਬਣਾ ਸਕਦੀ ਹਾਂ।
ਸਾਇਲੈਂਟ ਹੋਇਓ। ਹਾਂ, ਉਹਨੇ ਮੈਨੂੰ ਮਤਲਬ ਮੇਰੇ ਭਰਾ ਨੇ ਮੈਨੂੰ ਟਾਈਟਲ ਦਿੱਤਾ ਸੀ, ਕਹਿੰਦਾ ਆ ਮੁੜ ਚੱਲੀਏ, ਮੈਂ ਤੈਨੂੰ ਟਾਈਟਲ ਦਿੰਦਾ, ਕਹਿੰਦਾ ਇਹ ਚੀਜ਼ ਤੇ ਤੂੰ ਸਟੋਰੀ ਬਣਾ ਦੇਂਗੀ।
ਮਤਲਬ ਮੈਂ ਇਹਨਾਂ ਤੋਂ ਉਹ ਹੂੰ
ਮੈਂ ਪਹਿਲਾਂ ਸੋਚਿਆ ਸੀ ਕਿ ਮੈਂ ਸਿੰਗਲ ਸਟੋਰੀ ਹੀ ਬਣਾਉਂਗੀ ਤੇ ਇੱਕ ਪਾਇਲਟ ਸ਼ੂਟ ਹੀ ਕੀਤਾ ਸੀ ਅਸੀਂ, ਫਿਰ ਸਾਨੂੰ ਰਿਸਪੌਂਸ ਵਧੀਆ ਮਿਲਿਆ, ਫਿਰ ਅਸੀਂ ਚੱਕਤਾ ਕੰਮ ਬਾਹਰ ਚੋਂ ਰੂੜੀ।
ਹਾਂ ਸੋ
ਅੱਛਾ, ਦੂਜੀ ਗੱਲ, ਚਲੋ ਸ਼ੁਕਰ ਹੈ ਅੱਜ ਆਪਾਂ ਨੂੰ ਖੁੱਲ ਕੇ ਗੱਲਾਂ ਕਰਨ ਦਾ ਮੌਕਾ ਮਿਲਿਆ। ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ, ਕਈ ਲੋਕ ਮੈਂ ਮਤਲਬ ਆਡੀਅੰਸ ਨੇ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਹੈ ਨਾ ਇਹ ਚੀਜ਼ਾਂ ਨੂੰ ਕਿ ਤੁਸੀਂ ਪਰ- ਵਧੀਆ ਚੀਜ਼ਾਂ ਸਾਨੂੰ ਦਿਖਾ ਰਹੇ ਹੋ, ਜਿਵੇਂ ਕਿ ਸਾਡਾ ਜਿਹੜਾ ਆਪਣਾ ਉਹ ਹੁੰਦਾ ਨਾ ਤੌਲਾ ਹੁੰਦਾ ਹੈ ਉਹ ਲੱਸੀ ਵਾਲਾ, ਉਹ ਤੇ ਬਹੁਤ ਕਮੈਂਟ ਆਏ ਸੀ, ਕੁੰਡੇ ਸੋਟੇ ਤੇ ਕਮੈਂਟ ਆਏ ਸੀ, ਘੜੇ ਤੇ ਕਮੈਂਟ ਆਏ ਸੀ, ਚੁੱਲ੍ਹੇ ਤੇ ਕਮੈਂਟ ਆਏ ਸੀ। ਉਹ ਚੀਜ਼ਾਂ ਦੇ ਕਮੈਂਟ ਬਹੁਤ ਆਉਂਦੇ ਨੇ ਕਿ ਚੰਗੀ ਗੱਲ ਹੈ ਹਨਾ। ਕਈ ਲੋਕਾਂ ਨੇ ਕਮੈਂਟ ਕੀਤੇ ਸੀ ਕਿ ਇਹ ਬਾਹਲਾ ਲੰਬੇ ਲੰਬੇ ਸੀਨ ਕਰਕੇ ਉਹ ਕਰਦੇ ਨੇ। ਤੇ ਮੈਂ ਨਾ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਦੇਖੋ ਹਨਾ, ਜੇ ਤੁਸੀਂ ਉਹ ਚੀਜ਼ ਦੇਖਣੀ ਆ ਨਾ, ਉਹ YouTube ਤੇ ਤੁਹਾਨੂੰ ਹੋਰ ਬਹੁਤ ਥਾਂ ਤੇ ਮਿਲ ਜੂਗੀ, ਜਿੱਥੇ ਜਿੱਥੇ ਕੱਟ ਟੂ ਕੱਟ ਕੰਮ ਹੁੰਦਾ ਹੈ, ਜਿੱਥੇ ਬਹੁਤ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੀਆਂ। ਅਗਲਾ ਕਲੋਜ਼ ਹੀ ਖੇਡਦਾ ਹੈ, ਇਹਦਾ ਲੱਗ ਗਿਆ ਸੀਨ, ਇਹਦਾ ਲੱਗ ਗਿਆ, ਫਲਾਣੇ ਦਾ ਲੱਗ ਗਿਆ, ਇਹ ਚੀਜ਼ਾਂ ਹੁੰਦੀਆਂ ਨੇ। ਪਰ ਜਿਹੜੀਆਂ ਆਪਣੀਆਂ ਸਾਡੇ ਅਸੀਂ ਪੇਂਡੂ ਫਿਲਮਾਂ ਬਣਾਉਂਦੇ ਆ, ਜਿੱਦਾਂ ਕਿ ਆਪਣੇ ਸੀਰੀਅਲ ਹੁਣ ਚੱਲ ਰਹੇ ਆ ਨਾ, ਇਹਨਾਂ ਦੇ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਈ ਜਾਂਦੀ ਹੈ। ਇੱਕ ਤੁਹਾਡੇ ਯਾਦ ਹੋਣਾ, ਮਾਮੀ ਦਾ ਤੇ ਮਾਂ ਦਾ ਪੇਟੀ ਵਾਲਾ ਸੀਨ ਕਰਿਆ ਸੀ, ਅੰਦਰ ਦਿਖਾਇਆ ਸੀ, ਉਹ ਤੇ ਕਿੰਨੇ ਵਧੀਆ ਕਮੈਂਟ ਆਏ ਸੀ।
ਹਾਂਜੀ ਹਾਂਜੀ,
ਉਹ ਚੀਜ਼ਾਂ ਅੱਜ ਕੱਲ੍ਹ ਦੇਖਣ ਨੂੰ ਨਹੀਂ ਮਿਲਦੀਆਂ, ਆਪਣੀ ਅਸਲ ਜ਼ਿੰਦਗੀ 'ਚ ਵੀ ਨਹੀਂ ਮਿਲਦੀਆਂ। ਇਹ ਸਾਡੇ ਪਿੰਡਾਂ ਦੇ ਵਿੱਚ ਹੀ ਮਿਲਦੀਆਂ ਨੇ, ਆਪਣੇ ਪਿੰਡਾਂ ਦੇ ਵਿੱਚ। ਜਿਹੜੇ ਸ਼ਹਿਰਾਂ ਦੇ ਲੋਕ ਨੇ, ਉਹ ਇਹ ਚੀਜ਼ਾਂ ਨੂੰ ਤਰਸਦੇ ਆ।
ਓਕੇ ਜੀ, thank.
ਠੀਕ ਹੈ, ਅਸੀਂ ਹਲੇ ਵੀ ਉਹ ਪਿੰਡਾਂ 'ਚ ਰਹਿੰਦੇ ਆ ਜਿੱਥੇ ਅੱਜ ਵੀ ਜਵਾਕ ਜਦੋਂ ਕਣਕ ਵੱਢੀ ਜਾਂਦੀ ਹੈ, ਬੱਲੀਆਂ ਬੋਰੀਆਂ ਲੈ ਕੇ ਚੁਗਦੇ ਆ। ਅਸੀਂ ਆਪ ਵੀ ਚੁਗੀਆਂ ਨੇ। ਜਦੋਂ ਕਾਲੀਆਂ ਕਾਲੀਆਂ ਹੋ ਜਾਂਦੀ ਸੀ, ਅੱਗ ਲਾ ਕੇ ਉਹਨੂੰ ਭੁੰਨ ਕੇ, ਭੁੰਨੇ ਹੋਏ ਦਾਣੇ 'ਚ ਖਾਣੇ ਕੱਢ ਕੇ ਹਨਾ, ਉਹ ਬ- ਕੁਛ ਕੁ ਵੇਚ ਆਉਣੀਆਂ ਦੁਕਾਨ ਤੋਂ, ਇੱਕ ਦੋ ਰੁਪਏ ਵਿਕਦੇ ਸੀ ਉਹ। ਇੱਕ ਦੋ ਰੁਪਏ ਦੇ ਬਸ ਕੀ ਆਉਂਦਾ ਸੀ ਉਦੋਂ? ਸ਼ੇਰ ਵਾਲੀਆਂ ਚੂ- ਚੂਰਨ ਵਾਲੀਆਂ ਪੁੜੀਆਂ ਆਉਂਦੀਆਂ ਸੀ ਇੱਕ ਦੀਆਂ ਚਾਰ।
ਇਹ ਬਾਈ ਉਹ ਵੀਡੀਓ ਉਹੀ ਬਣਾ ਸਕਦਾ ਹੈ ਜਿਨ੍ਹਾਂ ਨਾਲ ਮਤਲਬ ਜਿਹੜੇ ਪਿੰਡਾਂ ਨਾਲ ਜੁੜੇ ਹੋਏ ਨੇ, ਹਨਾ?
ਹੂੰ ਹੁਣ ਤੁਸੀਂ ਕਮੈਂਟਾਂ 'ਚ ਇਹ ਵੀ ਦੱਸ ਸਕਦੇ ਵੀ ਅਗਲੀ ਸੀਰੀਜ਼ ਕਿਹੋ ਜਿਹੀ ਹੋਣੀ ਚਾਹੀਦੀ ਹੈ, ਫਨੀ, ਸੀਰੀਅਸ ਕ ਕੀ?
ਹਾਂ ਬਾਈ, ਦੱਸ ਦਿਓ।
ਇੱਕ ਤਾਂ ਕਹਿ ਇੱਕ ਨੇ ਕਮੈਂਟ ਕੀਤਾ, ਕਹਿੰਦੇ ਲਵਪ੍ਰੀਤ ਹਰੇਕ ਸੀਰੀਜ਼ ਵਿਆਹ ਹੀ ਕਰਾਈ ਜਾਂਦੀ ਹੈ, ਕਿਸੇ 'ਚ ਗਰੀਬ ਬਣ ਜਾਂਦੇ, ਕਿਸੇ 'ਚ ਅਮੀਰ। ਵੀਰੇ, ਇਸ ਸਮਾਜ 'ਚ ਹੋਰ ਚੱਲਦਾ ਕੀ ਹੈ, ਮੈਨੂੰ ਇਹ ਦੱਸੋ। ਜਿਹੜਾ ਕੁਛ ਇਸ ਸਮਾਜ 'ਚ ਚੱਲਦਾ ਨਾ, ਉਹ ਮੈਂ ਸਾਰਾ ਹੀ ਕੈਰੀ ਕਰ ਲੈਂਦੀ ਹੁੰਦੀ ਹਾਂ ਆਪਦੀ ਸੀਰੀਜ਼ 'ਚ। ਹੋਰ ਇਸ ਸਮਾਜ 'ਚ ਕੀ ਚੱਲਦਾ? ਧੋਖਾ ਧੜੀਏ ਚੱਲਦੀ ਹੈ। ਜਿਹੜੀ ਹਕੀਕਤ ਆਪਾਂ ਉਹੀ ਲੋਕਾਂ ਅੱਗੇ ਪੇਸ਼ ਕਰਦੇ ਹਾਂ। ਸਾਡੀ ਤੇ ਇਹੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਰੀਅਲਟੀ ਦਿਖਾਈਏ, ਤੇ ਜੇ ਕੁਝ ਲੱਗਦਾ ਵੀ ਫੇਕ ਦਿਖਾਇਆ ਗਿਆ ਤਾਂ ਉਹਦੇ ਲਈ ਸੌਰੀ। ਪਰ ਅਸੀਂ ਬਸ ਇੱਕ ਗੱਲ ਹੈਗੀ ਹੈ, ਮੈਂ ਕੱਲੀ ਨਹੀਂ, ਸਾਡੀ ਸਾਰੀ ਟੀਮ ਜਿਹੀ ਜਿਹੀ ਤੁਹਾਨੂੰ ਦਿਖਦੀ ਹੈ ਉਹੀ ਜਿਹੀ ਹੈ। ਅਸੀਂ ਸਾਰੇ ਪਿਓਰ ਦੇਸੀ ਆ ਅਸੀਂ।
ਸਹੀ ਬਾਈ।
ਬਈ ਤੁਸੀਂ ਯਕੀਨ ਨਹੀਂ ਮੰਨਣਾ, ਮੈਂ ਚਲ ਤੁਹਾਨੂੰ ਵੀ ਗੱਲ ਦੱਸਦੀ ਆ।
ਹਾਂਜੀ ਹਾਂਜੀ
ਮੈਂ ਨਾ ਹੁਣ ਜੱਗੀ ਟੀਵੀ ਦੇ ਸ਼ੂਟ ਤੇ ਗਈ, ਮੈਂ ਮੈਂ ਹਸ- ਆਪਦੇ ਹਸਬੈਂਡ ਨੂੰ ਕਿਹਾ, ਮੈਂ ਕਿਹਾ ਮੈਂ ਬੱਸ ਤੇ ਜਾਊਂਗੀ, ਮੈਂ ਪੁਰਾਣੀਆਂ ਯਾਦਾਂ ਤਾਜ਼ਾ ਕਰੂੰਗੀ।
ਹਾਂ ਬਾਈ, ਇਹ ਗੱਲ, ਹਾਂ ਹਾਂ, ਇਹ ਵੀ ਮੈਂ।
ਮੈਂ ਬੱਸ ਤੇ ਗਈ, ਮੈਨੂੰ ਇੱਕ ਕੁੜੀ ਨੇ ਕੀ ਕਿਹਾ, ਕਹਿੰਦੀ ਹਾਏ ਦੀਦੀ ਤੁਸੀਂ ਬੱਸ ਤੇ ਕਿਵੇਂ? ਮੈਂ ਉਹਨੂੰ ਪਹਿਲੀ ਵਾਰ ਜਵਾਬ ਇਹੀ ਦਿੱਤਾ, ਮੈਂ ਕਿਹਾ ਕੀ ਗੱਲ, ਮੈਂ ਬੱਸ ਤੇ ਨਹੀਂ ਚੜ੍ਹ ਸਕਦੀ? ਹਨਾ, ਚਲੋ ਵਾਹਿਗੁਰੂ ਨੇ ਇੰਨੇ ਜੋਗਾ ਕਰਤਾ ਵੀ ਆਪਾਂ ਗੱਡੀਆਂ ਵਾਲੇ ਹੋ ਗਏ, ਹਰੇਕ ਇਨਸਾਨ ਕੋਲੇ ਆਪਦੀ ਗੱਡੀ ਹੈਗੀ ਹੈ, ਚਲੋ ਸਾਰੇ ਆਰਟਿਸਟਾਂ ਕੋਲੇ, ਪਰ ਫੇਰ ਵੀ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰਨਾ ਨਾ ਨਜ਼ਾਰਾ ਹੀ ਵੱਖਰਾ ਹੁੰਦਾ ਹੈ। ਮੈਂ ਤਾਂ ਕਹਿੰਦੀ ਹਾਂ ਆਪਦੀ ਬੈਕਗ੍ਰਾਉਂਡ ਨਾਲ ਜੁੜ ਕੇ ਰਹੇ ਬੰਦਾ, ਕਦੇ ਮਾਰ ਨਹੀਂ ਖਾਂਦਾ ਜ਼ਿੰਦਗੀ 'ਚ, ਹਨਾ।
ਸਹੀ ਹੈ ਜੀ, ਸਹੀ,
ਆਪਦੇ ਪੈਰ ਹਮੇਸ਼ਾ ਧਰਤੀ ਨਾਲ ਜੋੜ ਕੇ ਰੱਖੋ, ਹਵਾ 'ਚ ਤਾਂ ਜਿਹੜਾ ਮਰਜ਼ੀ ਉਡਾ ਲੇ ਬਈ। ਆਪਾਂ ਤਾਂ ਹਾਲੇ ਕੁਝ ਵੀ ਨਹੀਂ, ਹਾਲੇ ਤਾਂ ਆਪਾਂ ਤਾਂ ਬੇਬੇ ਵਰਗੀਆਂ ਤੋਂ ਸਿੱਖ ਰਹੇ ਹਾਂ, ਉਹਨਾਂ ਨੇ ਸਾਰੀ ਉਮਰ ਆਪਦੀ ਇਸ ਕੰਮ 'ਚ ਕੱਢੀ ਹੈ।
ਬਿਲਕੁਲ ਸਹੀ ਬਾਈ। ਹਾਂਜੀ ਹਾਂ, ਸੋ thank you ਜੀ।
ਸੋ ਮੈਂ ਵੀ ਮੈਂ ਵੀ ਇਹੀ ਚਾਹੁੰਦੀ ਹਾਂ ਵੀ ਮੈਂ ਜਦੋਂ ਬੇਬੇ ਵਰਗੀ ਹੋ ਗਈ ਨਾ, ਉਦੋਂ ਤੱਕ ਮੈਂ ਐਕਟਿੰਗ ਕਰੀ ਜਾਵਾਂ। ਜਦੋਂ ਮੈਂ ਮਰ ਗਈ, ਉਦੋਂ ਮੈਨੂੰ ਚੁੰਡੀ ਵੱਢ ਕੇ ਦੇਖ ਲਿਓ, ਮੈਂ ਉਹਦੇ ਵੀ ਕਰੈਕਟਰ 'ਚ ਮਿਲੂੰਗੀ ਤੁਹਾਨੂੰ।
ਆਏ Thank you Lovepreet ਬਾਈ ਜੀ, thank you ਬਾਈ। ਸੋ ਅਗਲੀ ਐਪੀਸੋਡ ਮਤਲਬ ਜਲਦੀ ਤੋਂ ਜਲਦੀ ਲੈ ਕੇ ਆਉਣਾ ਵੈਬ ਸੀਰੀਜ਼।
ਅਗਲੀ ਸੀਰੀਜ਼ ਆਪਾਂ ਲੈ ਕੇ ਆਵਾਂਗੇ।
ਵਧੀਆ,
ਵੈਸੇ ਤਾਂ ਬਹੁਤ ਸਟੋਰੀਆਂ ਮਾਈਂਡ 'ਚ ਹੈਗੀਆਂ ਨੇ, ਪਰ ਫਿਰ ਵੀ ਮੈਂ ਚਾਹੁੰਦੀ ਹਾਂ ਤੁਸੀਂ ਕਮੈਂਟ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਿੱਦਾਂ ਦੀ।
ਓਕੇ, ਹਰੇ
ਇੱਕ ਮੈਂ ਨਾ ਸਕੂਲ ਦਾ ਬਚਪਨ ਜ਼ਰੂਰ ਦਿਖਾਉਣਾ ਚਾਹੁੰਦੀ ਸੀ, ਕਿਉਂਕਿ ਜਿਹੜੇ ਟਾਈਮ 'ਚ ਮੈਂ ਇੱਕ ਪਹਿਲੀ ਦੂਜੀ ਜਮਾਤ 'ਚ ਪੜ੍ਹੀ ਹਾਂ, ਮੈਨੂੰ ਯਾਦ ਹੈ ਸਾਡੇ ਵੇਲੇ ਕੱਚੇ ਕਮਰੇ ਹੁੰਦੇ ਸੀ, ਹਲਕੇ ਹਲਕੇ ਤੱਪੜ ਕਹਿੰਦੇ ਹੁੰਦੇ ਸੀ ਉਹਨਾਂ ਨੂੰ, ਟਾਟ ਜੇ ਤਾਂ ਹੁਣ
ਓਕੇ ਬਾਈ।
ਤੱਪੜ ਤੱਪੜ
ਹਾਂ
ਕਹਿਣ ਲੱਗੇ ਨੇ, ਅਸੀਂ
ਤੱਪੜ ਤੱਪੜ
ਕਾਰਡ, ਹਾਂ
ਤੱਪੜ ਕਹਿੰਦੇ ਹੁੰਦੇ ਸੀ, ਉਹ ਵੀ ਸ਼ਾਇਆ ਕਰਦੇ ਸੀ ਉਦੋਂ।
ਘਰੋਂ ਬੋਰੇ ਲੈ ਕੇ ਜਾਂਦੇ ਹੁੰਦੇ ਆਪਾਂ।
ਹਾਂ, ਘਰੋਂ ਆਪਦੀ ਉਹਦੀ ਬੋਰੀ ਲੈ ਲਿਆ ਕੇ ਫਿਰ ਅਸੀਂ ਪਤਾ ਕੀ ਕਰਦੇ ਹੁੰਦੇ, ਇਹ ਚੀਜ਼ ਹੁਣ ਨਹੀਂ ਦੱਸਦੀ ਮੈਂ, ਚਲੋ ਕੋਈ ਨਾ,
ਹਾਂ।
ਉਹ ਹਾਂ ਬਾਈ, ਪਹਿਲਾਂ ਇਹ ਸਸਪੈਂਸ ਹੀ ਆ।
ਇਹ ਅਸੀਂ ਮੈਂ ਚਾਹੁੰਦੀ ਅਸੀਂ ਸੀਰੀਜ਼ ਬਣਾਈਏ। ਤੁਸੀਂ ਕਮੈਂਟ ਕਰਿਓ ਕਿ ਤੁਸੀਂ ਉਹ ਬਚਪਨ ਦੇ ਸਕੂਲ ਵਾਲੇ ਦਿਨ ਦੇਖਣਾ ਚਾਹੁੰਦੇ ਹੋ, ਉੱਨੀ ਸੌ ਨਹੀਂ ਨਹੀਂ, ਉਦੋਂ ਤਾਂ ਜਨਮ ਵੀ ਨਹੀਂ ਹੋਇਆ
ਠੀਕ ਹੈ, ਠੀਕ ਹੈ। ਤੇ ਬਾਨਵੇਂ ਤਰਾਨਵੇਂ ਦੀ ਗੱਲ ਹੋਣੀ।
ਨਹੀਂ ਨਹੀਂ,
ਤੀ।
ਹਾਂ।
ਆ
ਘੱਟੋ ਘੱਟ ਦੋ ਹਜ਼ਾਰ ਇੱਕ ਚ ਐਡਮਿਸ਼ਨ ਹੋਇਆ ਮੇਰਾ ਪਹਿਲੀ ਚ, ਇੱਕ ਜਾਂ ਦੋ ਚ ਐਡਮਿਸ਼ਨ ਹੋਇਆ, ਉਦੋਂ ਵਾਲੀ ਚੀਜ਼ ਦਿਖਾਵਾਂਗੇ ਤੁਹਾਨੂੰ।
ਦੋ ਹਜ਼ਾਰ ਇੱਕ ਦੋ ਲਾ ਲਓ, ਇੱਕ ਜਾਂ ਦੋ ਲਾ ਲਓ। ਹਾਂ,
ਤੇ ਹਾਂਜੀ, ਤੇ ਬਾਈ ਬਾਈ ਹਾਂ, ਨਹੀਂ ਨਹੀਂ, ਸਾਡੇ ਆ- ਜਿਹੜੇ ਸਾਡੇ ਮੇਨ ਅੰਦਰ ਪ੍ਰੋਡਿਊਸਰ ਬੈਠੇ ਨੇ।
ਤੇ ਪਿਆਰ ਬਣਾਈ ਰੱਖਿਓ ਬਾਈ, ਲਵ you ਸਾਰਿਆਂ ਨੂੰ। ਤੇ ਇੱਕ ਚੀਜ਼ ਮੈਂ ਆਪਣੀ ਦੱਸਦਾ ਤੁਹਾਨੂੰ ਹਨਾ ਸਾਰੇ।
ਹਾਂ, ਤੇ ਬਾਈ ਮੈਂ ਹਾਂ ਹਾਂ ਬਾਈ, ਸੌਰੀ ਬਾਬੀ, ਤੁਹਾਡੀ ਗੱਲ ਕੱਟ ਰਿਹਾ ਮੈਂ, ਇੱਕ ਮਿੰਟ ਪਲੀਜ਼ ਸਾਇਲੈਂਟ ਬਾਈ।
ਹਾਂ, ਕੋਈ ਨਹੀਂ ਕੋਈ ਨਹੀਂ, ਗੱਲ
ਅਹ ਬਾਈ ਮੈਨੂੰ ਇਹ ਦੱਸੋ ਬਈ, ਜਦੋਂ ਤੁਹਾਨੂੰ ਇਹ ਸੀਰੀਜ਼ ਨਾਲ ਕਈ ਵਾਰ ਤੁਹਾਡੇ ਮਤਲਬ ਨੌਨ ਕੋਈ ਪਰਸਨ ਹਨਾ, ਕੋਈ ਜਾਣ ਪਛਾਣ ਵਾਲਾ ਮਿਲਦਾ, ਤਾਂ ਤੁਹਾਨੂੰ ਉਦਾਂ ਦਾ ਰਿਐਕਸ਼ਨ ਕੀ ਹੁੰਦਾ ਸੀਗਾ? ਇਹ ਮੈਂ ਸਾਰਿਆਂ ਦਾ ਰਿਵਿਊ ਲੈਣਾ ਗਾ ਬਾਈ।
ਇਹ ਰਿਵਿਊ ਇਹ ਹੁੰਦਾ ਬਾਈ, ਦੇਖੋ ਹਰੇਕ ਨੂੰ ਇਹ ਪਤਾ ਬਾਈ ਤੂੰ ਸੱਚੀ ਵਿੱਚ ਹੀ ਜ਼ਿੰਦਗੀ ਵਿੱਚ ਇੰਨਾ ਗੁੱਸੇ ਖੋਰ ਐਂ ਕਰਦਾ?
ਅੱਛਾ।
ਮੈਂ ਕਹਿੰਦਾ ਨਹੀਂ ਬਾਈ, ਮੈਂ ਬਹੁਤ ਨਰਮ ਤੇ ਸਾਊ ਜਿਹਾ ਮੁੰਡਾ। ਸੀਰੀਜ਼ ਦੇ ਅਕੋਰਡਿੰਗ
ਹੈ ਇੰਨਾ ਵੀ ਨਹੀਂ, ਇੰਨਾ ਵੀ ਨਹੀਂ, ਇੰਨਾ ਵੀ ਨਹੀਂ, ਇੰਨਾ ਵੀ ਨਹੀਂ।
ਸੀਰੀਜ਼ ਦੇ ਅਕੋਰਡਿੰਗ ਥੋੜਾ ਜਿਹਾ ਮੈਨੂੰ ਢਲਣਾ ਪੈਂਦਾ, ਗੁ- ਗੁੱਸੇ ਵਾਲਾ ਕਰਨਾ ਪੈਂਦਾ। ਵੈਸੇ ਮੈਂ ਬਹੁਤ ਸਾਊ ਆ ਨਾ, ਸਾਰਿਆਂ ਨੂੰ ਪਤਾ ਹੀ ਹੈ ਮੇਰੇ ਫੇਸ ਤੋਂ, ਤੇ ਨਿਮਣਾ ਜਿਹਾ ਬੰਦਾ ਮੈਂ।
ਤੇ ਬਾਈ ਸੌਰੀ, ਤੇ ਸੌਰੀ ਬਾਈ ਨਾਲ ਵੀ ਥੋੜੀ ਇੰਟਰੋ ਕਰਾਏ। ਹਾਂ ਅਰਸ਼, ਹਾਂ।
ਇੱਕ ਮਿੰਟ, ਇੱਕ ਮਿੰਟ, ਜਿਹੜਾ ਸਾਰਿਆਂ ਦੀ ਇੰਟਰੋ ਕਰਾ ਰਹੇ ਆ, ਉਹਦੀ ਕੋਈ ਇੰਟਰੋ ਨਹੀਂ ਕਰਾ ਰਿਹਾ। ਇੱਧਰ ਕਰੋ, ਮੈਨੂੰ ਫੜਾਓ, ਇੱਧਰ ਫੜਾਓ।
ਹਾਂ, ਸਭ ਤੋਂ ਮੇਨ ਗੱਲ ਇਹ, ਹਾਂ ਇਹ ਹਾਂ ਉਹਦੀ ਇੰਟਰ ਕਰਾਉਣੀ ਜ਼ਰੂਰੀ ਬਣਦੀ ਹੈ।
ये जो इंसान है ना, जिसको आप अभी देख रहे हो, ये वैसे ही काले रंग का है और धूप में खड़ के और भी काला लग रहा है।
ਹਾਂ ਹਾਂ, ਇਹ ਤਾਂ ਇਧਰੋਂ ਕਾ ਲੱਗਦਾ
ਇੱਧਰ ਇਹ ਚਿੱਟਾ ਲੱਗ ਰਿਹਾ। ਡਾਇਰੈਕਟਰ ਸਾਹਿਬ, ਤੁਸੀਂ ਵੀ ਖੜ ਜਾਓ ਜੀ।
ਬਾਈ ਸਾਡੇ ਡਾਇਰੈਕਟਰ ਨਾਲ ਮਿਲਾ
ਇੱਧਰੋਂ ਦੀਂਦਾ ਤਾਂ ਘੱਟ
ਠੀਕ ਹੈ, ਜਿਹੜਾ ਸਾਡਾ ਪਰਮਾਨੈਂਟ ਡੀਓਪੀ ਹੈ ਬਈ ਅਮਨ ਕੈਂਥ ਜੀ, ਉਹ ਅੱਜ ਮੋਹਾਲੀ ਫਿਰਦੇ ਨੇ ਘੁੰਮਦੇ, ਕਹਿੰਦੇ ਗਰਮੀ ਬਹੁਤ ਹੈ।
ਤੇ ਸਾਡਾ ਬਾਈ ਇਹ ਅਰਸ਼ ਮੋਹਾਲੀ ਗਿਆ ਹੋਇਆ। ਸਹੀ ਸਹੀ।
ਅਸੀਂ ਕਿਹਾ ਚਲ ਕੋਈ ਨਾ। ਫਿਰ ਸਾਡੇ ਕੋਲੇ ਅਰਸ਼ ਮਹਿਰਾ ਜੀ ਆ ਚੁੱਕੇ ਨੇ
ਪਹਾੜਾਂ 'ਚ ਘੁੰਮਣ ਲੱਗ
ਸਾਡਾ ਅਰਸ਼ ਮਹਿਰਾ ਜੀ ਬਾਈ।
ਅੱਜ। ਤੇ ਇਹ ਜਿਹੜਾ ਬਬਲੂ ਹੈ ਬਈ, ਇਹ ਸੱਚੀ ਕਹਿੰਨੀ ਆ ਮੈਂ, ਇੰਨਾ ਕੁ ਜ਼ਿਆਦਾ ਨਾ ਬੰਦਾ ਮਿਹਨਤੀ ਹੈ।
ਨਹੀਂ ਨਹੀਂ ਬਾਈ।
ਸੀਰੀਅਸਲੀ ਮੈਂ ਬਈ ਤੇਰੀ ਪਿੱਠ ਪਿੱਛੇ ਵੀ ਤਾਰੀਫ ਕਰਦੀ ਹੁੰਨੀ ਹੈ, ਬਹੁਤ ਕੋਲੇ ਕਰੀ ਹੈ। ਇਹ ਬਈ ਮਿੰਟਾਂ 'ਚ ਸਮਾਨ ਇਕੱਠਾ ਕਰ ਲਿਆ ਹੁੰਦਾ ਹੈ। ਜੇ ਇਹਨੂੰ ਕਹਿ ਦਈਏ ਨਾ ਵੀ ਆਪਾਂ ਆਹ ਸੀਨ ਕਰਨਾ, ਆਹ ਆਹ ਸਮਾਨ ਚਾਹੀਦਾ, ਇੱਕ ਮਿੰਟ 'ਚ ਪਾਥੀ ਪਾ ਕੇ ਇਹ ਸਮੋਸੇ ਬਣਾ ਦਿੰਦਾ ਹੈ। ਠੀਕ ਹੈ, ਬੂਟਾਂ ਵਾਲੇ ਡੱਬੇ ਦੀ ਇਹ ਮਠਾਈ ਬਣਾ ਦਿੰਦਾ ਹੈ। ਕੁਛ ਇਹ ਬਾਹਰੋਂ ਪੂਜੀਏ ਪੂਜੀਏ ਮੰਗਾਉਣਾ ਹੋਵੇ, ਕੁਛ ਨਾ ਕੁਛ ਪਾ ਕੇ ਇਹਨੂੰ, ਮਤਲਬ ਆਡੀਅੰਸ ਨੂੰ ਐਂ ਲੱਗਦਾ ਹੁੰਦਾ ਵੀ ਇਹ ਰੀਅਲ ਹੈ। ਇੰਨਾ ਕ੍ਰੀਏਟਿਵ ਮਾਈਂਡ ਹੈ ਇਹਦਾ। ਠੀਕ ਹੈ,
ਸੋ ਇੱਕ ਵਾਰੀ
ਹੂੰ ਸਪੀਡ ਆ ਗਈ ਬੰਦੇ ਦੀ।
ਇਹ ਸਾਡੇ ਅਰਸ਼ ਮਹਿਰਾ ਜੀ ਉਹ ਨੇ ਜਿਨ੍ਹਾਂ ਨਾਲ ਅਸੀਂ ਹੁਣ ਪ੍ਰੋਜੈਕਟ ਕੀਤਾ, ਇਹਨਾਂ ਨੇ ਸਾਡਾ ਪ੍ਰੋਜੈਕਟ ਡਾਇਰੈਕਟ ਕੀਤਾ ਹੈ।
ਅਰਸ਼ ਬਾਈ, ਹਾਂ,
ਇਹ 'ਚ ਸਪੀਡ
ਮਤਲਬ
ਤੇ ਹਾਂ,
ਆ ਬੰਦੇ 'ਚ ਕੰਮ ਕਰਨ ਦੀ।
ਬਹੁਤ ਸੋਹਣੇ ਡਾਇਰੈਕਟਰ ਨੇ ਬਾਈ ਸਾਡੇ, ਤੇ ਅੱਜ ਵੀ ਸਾਡਾ
ਨਹੀਂ ਸੋਹਣਾ ਤਾਂ ਘੱਟ ਹੈ, ਕਰ- ਕੰਮ ਸੋਹਣਾ ਇਹਦਾ,
ਸੋਹਣਾ ਤਾਂ ਕਿੱਥੇ ਹੋਣਾ ਇਹ?
ਨਹੀਂ
ਕੰਮ ਕੰਮ ਸੋਹਣਾ।
ਹਾਂ,
ਹਾਂ, ਸ਼ਕਲਾਂ ਸੋਹਣੀਆਂ ਤਾਂ ਕਹਿੰਦੇ ਹਰੇਕ ਦੀਆਂ ਹੁੰਦੀਆਂ ਨੇ।
ਸਾਡੀ ਸ਼ਕਲ।
ਸ਼ਕਲਾਂ ਨਹੀਂ ਮਾਇਨੇ ਰੱਖਦੀ, ਮਤਲਬ ਹੁਨਰ ਜੋ ਹੁੰਦਾ ਨਾ ਇਨਸਾਨ ਵਿੱਚ, ਉਹ ਉਹ ਹੋਣਾ
ਹਾਂ,
ਤੇ
ਠੀਕ ਹੈ ਜੀ।
ਚਾਹੀਦਾ।
ਹਾਂਜੀ, ਇੱਕ ਵਾਰੀ ਥੋੜਾ ਜਿਹਾ ਬਾਈ ਉਧਰ ਰਹਿ ਗਏ ਥੋੜਾ ਜਿਹਾ, ਸਾਡੇ ਪ੍ਰੋਡਿਊਸਰ ਨਾਲ ਹੀ ਮਿਲਣਾ।
ਹਾਂ, ਚਲੋ ਫਿਰ ਉਹ ਤਾਂ ਸੁੱਤੇ ਪਏ ਹੋਣਗੇ।
ਹਾਂ, ਤੇ ਬਾਈ ਮੈਂ ਕਹਿੰਦਾ ਜੀ, ਹਾਂ ਮਾਮਾ ਜੀ, ਤੇ ਸੱਚ ਤੁਹਾਡਾ ਇੱਕ ਬੱਸ ਵਾਲਾ ਇੱਕ ਮੈਨੂੰ ਉਹ ਦੱਸੋ, ਇੱਕ ਬੱਸ ਵਾਲਾ ਰਿਵਿਊ ਰਹਿ ਗਿਆ ਸੀ ਤੁਹਾਡਾ, ਜਿਹੜਾ ਤੁਹਾਨੂੰ ਬੱਸ ਤੇ ਮਿਲੇ ਸੀ ਕੋਈ, ਤੁਹਾਡੇ ਜਦੋਂ ਜਾਣ ਪਛਾਣ ਦੇ ਮਿਲਦੇ ਆ ਕੋਈ, ਥੋੜਾ ਜਿਹਾ ਥੋੜਾ ਥੋੜਾ ਘੱਟ ਸ਼ਬਦਾਂ ਦੇ ਵਿੱਚ।
ਹਾਂ, ਉਹ ਮੈਨੂੰ ਇਹ ਸੀ, ਹਾਂ ਉਹ ਤਾਂ ਉਹ ਉਹ ਤਾਂ ਪਤਾ ਕੀ ਹੈ, ਮੈਂ ਤਾਂ ਬਾਅਦ ਚ ਪਹਿਲਾਂ ਮੰਜੂ ਮੈਡਮ ਅੱਗੇ ਬੈਠੇ ਸੀਟ ਤੇ, ਇੱਕ ਬੱਚਾ ਸਾਹਮਣੇ ਡਰਾਈਵਰ ਕੋਲੇ ਬੈਠਾ ਸੀਗਾ, ਜਿਹੜਾ ਉਹ ਡਰਾਈਵਰ ਕੋਲੇ ਸੀਟ ਜੀ ਲੱਗੀ ਹੁੰਦੀ ਹੈ, ਕਹਿੰਦਾ ਓਏ ਲਵਪ੍ਰੀਤ ਦੀ ਮਾਂ, ਐਂ ਕਿਹਾ ਸੀ ਨਾ ਉਹਨਾਂ ਨੇ।
ਹਾਂ ਹਾਂ, ਘੱਟ ਸ਼ਬਦਾਂ ਦੇ ਵਿੱਚ ਥੋੜੀ ਗੱਲ ਸੀ ਹਨਾ ਵੱਧ। ਹਾਂ, ਅੱਛਾ, ਉਹਨਾਂ ਤੋਂ ਹੀ ਪੁੱਛਾਂਗੇ। ਅੱਛਾ ਅੱਛਾ,
ਤੇ ਥੋੜਾ ਜਿਹਾ ਅੱਗੇ ਹੋਇਆ ਉਹ ਐਂ ਦੇਖ ਦੁੱਖ ਚ, ਉਹ ਲਵਪ੍ਰੀਤ ਦਾ ਮਾਮਾ ਵੀ। ਉਹ ਜਦੋਂ ਐ ਸਾਨੂੰ ਫੀਲ ਹੋਇਆ ਨਾ, ਸਾਨੂੰ ਐ ਲੱਗਿਆ ਵੀ ਅਸਲੀ ਅਵਾਰਡ ਸਾਨੂੰ ਆ ਮਿਲਿਆ।
ਸਹੀ ਹੈ।
ਇੱਕ ਸਟੇਜ ਤੇ ਅਵਾਰਡ ਮਿਲ ਜਾਣਾ ਵੱਖਰੀ ਗੱਲ ਹੈ, ਪਰ ਜਦੋਂ ਸਾਡੀ ਲੋਕਾਂ 'ਚ ਐ ਪਛਾਣ ਹੁੰਦੀ ਨਾ, ਤਾਂ ਬੜਾ ਚੰਗਾ ਲੱਗਦਾ ਦਿਲ ਨੂੰ।
ਹਾਂ, ਤੇ ਹਾਂਜੀ ਮੰਜੂ ਮੈਡਮ।
ਬਹੁਤ ਵਧੀਆ ਲੱਗਦਾ ਜਦੋਂ ਲੋਕ ਪਛਾਣਦੇ ਨੇ ਜਾਂਦਿਆਂ ਨੂੰ ਆਪਾਂ ਨੂੰ, ਹਨਾ, ਪੁੱਛਦੇ ਨੇ ਤੁਸੀਂ ਲਵਪ੍ਰੀਤ ਨਾਲ ਕੰਮ ਕਰਦੇ ਹੋ।
ਓਕੇ,
ਤੁਸੀਂ ਕਈ ਵਾਰੀ ਹੁਣ ਪਹਿਲਾਂ ਮੇਰੀ ਸੀਰੀਜ਼ ਸੀ ਲਵਪ੍ਰੀਤ ਨਾਲ, ਉਹ 'ਚ ਮੈਂ ਇਹਨਾਂ ਨੂੰ ਲਵਪ੍ਰੀਤ ਨੂੰ ਕੁੱਟਿਆ ਬਹੁਤ ਸੀ, ਮਾਰਿਆ ਸੀ, ਉਹ ਵੀ ਹਜੇ ਤੱਕ ਲੋਕ ਯਾਦ ਕਰਦੇ ਨੇ ਵੀ ਕਿਉਂ
ਅੱਛਾ ਜੀ, ਅੱਛਾ, thank you ਜੀ।
ਕਹਿੰਦੇ ਨੇ ਤੂੰ ਐਂ ਕਹਿੰਦੇ ਹੋਣੇ ਤੁਸੀਂ ਵੀ
ਮਾਰਿਆ ਸੀ।
ਬਾਕੀ ਇੱਕ ਗੱਲ ਹੈਗੀ ਆ
ਅਸਲ ਚ ਨਹੀਂ ਸੀ ਸੱਸਾਂ।
ਅਸਲ ਹਾਂ, ਅਸਲ 'ਚ ਠੀਕ।
ਇਹਦੇ ਬ- ਬਾਈ ਨੂੰ ਐਕਸਪੀਰੀਅੰਸ ਆ,
ਫਿਰ ਆਪਾਂ ਹੁਣ ਨੈਕਸਟ ਸ਼ਾਟ ਕਰੀਏ
ਨਹੀਂ ਚਲੋ
ਹਾਂਜੀ ਮੈਡਮ, ਇੱਕ ਬਸ
ਸਮਝ ਗਿਆ?
ਉਹ
ਪਤਾ ਕੀ ਚੱਕਰ ਆ,
ਕਰੀਏ ਬਈ।
ਉਧਰ।
ਬਾਈ ਫਿਰ ਨੇ ਫਿਲਮਾਂ ਵੀ ਦੇਖ ਕਿੰਨੀਆਂ ਕਰੀਆਂ ਨੇ ਕਿ ਬਾਈ ਐਕਸਪੀਰੀਅੰਸ ਤਾਂ ਹੀ ਬਣਦਾ ਸਾਰਾ ਕੁਝ।
ਚਲੋ ਉਹ ਪਤਾ ਕੀ, ਆਪਾਂ ਜ਼ਮੀਨ ਤੇ ਰਹਿਣ ਵਾਲੇ।
ਹਾਂ, ਤੇ ਸਾਡੇ ਹੁਣ ਸਾਡੇ ਪ੍ਰੋਡਿਊਸਰ ਸਾਹਿਬ, ਹਾਂ- ਹਾਂਜੀ ਪ੍ਰੋਡਿਊਸਰ ਸਾਹਿਬ, ਸਾਡੇ ਪ੍ਰੋਡਿਊਸਰ ਸਾਹਿਬ ਸੁੱਤੇ ਪਏ ਨੇ।
ਆਰਟ ਦਾ ਕੰਮ ਵੀ ਕਰਿਆ ਤੁਸੀਂ ਨਾ?
ਲੈ
ਸਾਡੇ ਮੇਨ ਫਿਲਮ ਦੇ ਹੀਰੋ। ਹਾਂਜੀ ਭਾਈ, ਤੁਸੀਂ ਥੋੜਾ ਚੱਲਣਾ ਕਰਵਾ ਦਿਓ।
ਦੇਖ ਲਓ, ਹਾਲੇ ਤੱਕ ਤਿਆਰ ਨਹੀਂ ਹੋਏ ਇਹ।
ਇਹ ਘੱਟ ਇਹ ਦੇਖ ਲਓ। ਹਾਂ ਮਾੜਾ ਤੁਸੀਂ ਚੱਲਣਾ ਪਾਓ ਇਹਨਾਂ ਬਾਰੇ। ਸਾਡੇ ਪ੍ਰੋਡਿਊਸਰ ਸਾਹਿਬ ਦੀ ਲਾਈਟ ਹੈ ਨਹੀਂ, ਦੇਖ ਲਓ ਕਰ।
ਲੈ ਤਾਂ ਹੈ ਨਹੀਂ ਕੀ।
ਫਿਰ ਇਹ ਕੀ ਗੱਲ ਹੈ, ਤੁਸੀਂ ਤਿਆਰ ਕਿਉਂ ਨਹੀਂ ਹੋ ਰਹੇ?
ਇਹ ਸਾਡੇ ਫਿਲਮ ਦੇ ਸਾਡੇ ਮੇਨ ਸਾਡੇ ਪ੍ਰੋਡਿਊਸਰ।
ਲੈ ਖੜ ਜਾ, ਖੜ ਜਾ ਇੱਧਰ।
ਹਾਂਜੀ,
ਰੁੜ ਜਾਣਿਆ, ਮੈਂ ਕਦੋਂ ਦੀ ਤਿਆਰ ਹੋਈ ਬੈਠੀ ਆ ਇੱਥੇ, ਮਠਾਈਆਂ ਮੁੱਕ ਗਈਆਂ ਈ ਸਾਰੀਆਂ। ਆ ਤੂੜੀ ਵਾਲੀ ਟਰਾਲੀ ਮੈਨੂੰ ਉਹਦੇ ਨਾਲ ਕੀ ਹੁੰਦੀ ਆ ਉਹ ਨਾ ਕੰਡ ਨਾਲ ਭਰ ਗਈ ਏ, ਤੇ ਤੂੰ ਮੰਜੇ ਤੇ ਪਿਆ ਏ, ਤੇਰੀ ਆਚਕਣ ਤੇ ਵਲ ਪੈ ਗਏ ਆ।
ਟੂੜੀ ਦੇ ਕੰਡ ਨਾਲ
ਚੱਲ ਖੜਾ ਹੋ।
ਦੇਖ, ਦੇਖੋ ਬਾਈ, ਜਮਾ ਨਹੀਂ ਗੋਲਦਾ, ਕੋਈ ਚੱਕਰ ਨਹੀਂ, ਮਰਜ਼ੀ ਬੋਲੀ ਜਾਵੇ। ਦੇਖੋ,
ਉਹ ਨਕਲੀ ਵਿਆਹ ਹੋ ਰਿਹਾ ਨਾ ਤਾਂ ਕਰਕੇ। ਜਦੋਂ ਅਸਲੀ ਸੀ ਉਦੋਂ ਭੱਜੇ ਫਿਰਦੇ ਸੀ, ਜਦੋਂ ਅਸਲੀ ਵਿਆਹ ਹੋਇਆ ਸੀ ਦੇਖੀ ਲਵਪ੍ਰੀਤ ਯਾਰ ਇੰਨਾ ਟਾਈਮ ਥੋੜੀ ਹੁੰਦਾ ਯਾਰ, ਅਸੀਂ ਪੈਲਸ 'ਚ ਆਏ ਬੈਠੇ ਆ।
ਹਾਂ ਬਾਈ।
ਮੈਂ ਕਹਿੰਦੀ ਸੀ ਖੜ ਜਾਓ ਯਾਰ, ਮੇਰਾ ਮੇਕਅਪ ਥੋੜਾ ਰਹਿ ਗਿਆ। ਇੰਨਾ ਟਾਈਮ ਥੋੜੀ ਹੁੰਦਾ ਯਾਰ, ਕਿੰਨਾ ਕੁ ਮੇਕਅਪ ਕਰਵਾਏਂਗੀ ਤੂੰ? ਤੇ ਹੁਣ ਦੇਖ ਲੈ, ਆ ਜਾਓ।
ਸੋ thank you ਜੀ, ਧੰਨਵਾਦ ਜੀ, ਏਦਾਂ ਹੀ ਬਣੇ ਰਹੋ। ਲਵ you ਆਲ ਜੀ।
ਸਤਿ ਸ੍ਰੀ ਅਕਾਲ।